ਹਾਂ ਜੀ ਤਾਂ ਤੁਹਾਨੂੰ ਜੁਗਾਲ ਕਰਦੇ ਹਾਂ ਅੱਜ ਵਾਈਕਣ ਜਿਕਰ ਖਾਲਸਾ ਵਾਈਕਣ ਮਿੱਟੀ ਬਟਾਲਾ ਦੀ ਪ੍ਰਸ਼ਤਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਤੁਸੀਂ ਜਾ ਕੇ ਇਹ ਇਹ ਜੋ ਸਾ ਇਹ ਪ੍ਰੋਗਰਾਮ ਕਰ ਰਹੇ ਹੋ ਜਾਂ ਤੁਸੀਂ ਪ੍ਰੈਸ ਕਾਨਫਰੰਸ ਜੋ ਆ tổਜ ਦੇ ਰਹੇ ਹੋ ਉਸ ਦਾ ਬਹੁਤ ਬਹੁਤ ਧੰਨਵਾਦ ਜੋ ਸਾਡਾ ਮੈਸੇਜ ਹੈ ਆ ਜਾਂ ਜੋ ਕਹਿੰਦੇ ਸੰਘਾ ਨੂੰ ਅਪੀਲ ਕਰਨ ਵਾਸਤੇ ਆਏ ਆ ਉਹਨੂੰ ਤੁਸੀਂ ਕਰ ਕਰ ਤੱਕ ਪਹੁੰਚਾ ਰਹੇ ਹੋ ਵਾਸਤ ਵਿੱਚ ਇਹ ਅਪੀਲ ਕਰਦੀ ਹੈ ਹਾਂਜੀ ਇਹ ਅਪੀਲ ਕਰਦੀ ਪਈ ਅਸੀਂ ਸੰਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ ਆ ਕਿ ਜੋ ਸਾਡੇ ਸਿੱਖ ਪੰਥ ਨਾਲ ਜਾਂ ਪੰਜਾਬ ਨਾਲ ਧੱਕਾ ਹੀ ਹੋ ਰਹੀ ਆ ਜਨਾ ਸਾਡੇ ਤੇ ਜ਼ੁਲਮ ਸਿਤਮ ਹੋ ਰਿਹਾ ਉਹਦੇ ਵਾਸਤੇ ਸਾਡੀ ਕਿਤੇ ਵੀ ਜੋ ਸੁਣਵਾਈ ਨਹੀਂ ਹੋ ਰਹੀ ਜੋ ਕਿਸੇ ਵੀ ਚੀਜ਼ ਦਾ ਸਾਡੇ ਨਾਲ ਇਨਸਾਫ ਨਹੀਂ ਹੋ ਰਿਹਾ ਉਹਦੇ ਵਾਸਤੇ ਇਹ ਸਾਰਾ ਮਾਮਲਾ ਸੰਤਾਂ 'ਚ ਲੈ ਕੇ ਜਾ ਰਹੇ ਹਾਂ ਔਰ ਦੂਸਰਾ ਇਹ ਕਸੀਮਨੀ ਤਰੀਕ ਨੂੰ ਆਖਰਤਾ ਕਰ ਰਹੇ ਆ ਉਹਦੇ ਚ ਵੀ ਇਹ ਸਾਰੇ ਬਦਨਿਆਂ ਤੇ ਵਿਚਾਰ ਕੀਤੀ ਜਾਣੀ ਹੈ ਤੇ ਇਹ ਇੱਕ ਅਸੀਂ ਹਰ ਜ਼ਿਲ੍ਹੇ ਚ ਜਾ ਰਹੇ ਹਰ ਜੇ ਕਸਬੇ ਜਾ ਰਹੇ ਆ ਕਿ ਜਿਹੜਾ ਰੂਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਵਾਸਤੇ ਪੂਰੇ ਸਿੱਖ ਜੱਟ ਤੋਂ ਬਹੁਤ ਘਾਟੜ ਜਾਣ ਆ ਉਹਨੂੰ ਅਸੀਂ ਚਾਹੁੰਦੇ ਆ ਕਿ ਉਹ ਸਾਰਿਆਂ ਜੋ ਉਹ ਦੁਬਾਰਾ ਉਹਨਾਂ ਜੋ ਉਹਨਾਂ ਦੇ ਜ਼ਿੰਮੇਵਾਰੀ ਦਾ ਉਹਨਾਂ ਨੂੰ ਅਹਿਸਾਸ ਕਰਾ ਕੇ ਤੇ ਜਿਹੜਾ ਕਿ ਹਰੇਕ ਜੋ ਬੰਦਾ ਜਿਹੜੀ ਜੋ ਗਿਆ ਵੋਟ ਬਣਾਉਣ ਦੇ ਉਹਦੀ ਵੋਟ ਬਣੇ ਤੇ ਉਹ ਜਦੋਂ ਆਉਣ ਵਾਲੇ ਸ਼ਰੋਮੀ ਕਮੇਟੀ ਦੀ ਇਲੈਕਸ਼ਨ ਆਉਂਦੀ ਹੈ ਤੇ ਉਹਦੇ ਚ ਉਹ ਆਪਣਾ ਭਾਗ ਨਵੇ ਇਸ ਕਿਹੜਾ ਟਕਤਰ ਤਾਂ ਕਰਨ ਜਾ ਰਹੇ ਕਿਸੇ ਕਰਨ ਜਾ ਰਹੇ ਮਕਸਦ ਕੀ ਹੈ ਅਸੀਂ ਜੀ ਬਬਕਾਲਾ ਸਾਹਿਬ ਗੁਰਤੇਗ ਭੱਦਰ ਸਾਹਿਬ ਦੀ ਨਗਰੀ ਕਿਉਂ ਉੱਥੇ ਕੰਟਰੈਕਟ ਕੰਟਰੈਕਟ ਦਾ ਪੱਟਾ ਕਰ ਰਹੇ ਤੇ ਉਹਦੇ ਚ ਇਹ ਹੀ ਮਸਲੇ ਵਿਚਾਰੇ ਜਾਣੇ ਕਿਹੜੇ ਕਿਹੜੇ ਜਿਹੜੀ ਪੰਜਾਬ ਨਾਲ ਜਾਂ ਪੰਥ ਨਾਲ ਸਬੰਧਤ ਹੈ ਆ ਜੋ ਬੰਦੀ ਸਿੰਘਾਂ ਦਾਵਾ ਪਿਆਰ ਦੀ ਦਾ ਮਾਮਲਾ ਵਾ ਇਹ ਨੌਜਵਾਨਾਂ ਦੇ ਮਸ਼ਿਆ ਨਾਲ ਜੋ ਬਰਬਾਦੀ ਹੋ ਰਹੀ ਆ ਜੋ ਸਾਡੇ ਕਿਸਾਨਾਂ ਤੇ ਜੋ ਮਸਲੇ ਜੋ ਐ ਐਮ ਐਸ ਪੀ ਆ ਜਾਂ ਹੋਰ ਜਿਹੜੇ ਆ ਉਹ ਉਹਨਾਂ ਦੇ ਬਾਰੇ ਵਿੱਚ ਜਿਹੜੀ ਕੋਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਜਾਂ ਸਕੀਕਾਰੇ ਐਸੇ ਤਕਰੀਬਨ ਸਾਰਿਆਂ ਨੇ ਮੇਨ ਰਿਸ਼ਤਾ ਕਰਦਾ ਦੇਖੋ ਓਪਨਲੀ ਤੇ ਸਾਰਿਆਂ ਨੂੰ ਅੱਜ ਅੱਜ ਅਸੀਂ ਉਹਦੀ ਪਰਮਿਸ਼ਨ ਪਰਮਿਸ਼ਨ ਅੱਜ ਅੱਜ ਸ਼ਾਇਦ ਹੋ ਜੂਗੀ ਤੇ ਉਹ ਤੋਂ ਬਾਅਦ ਅਸੀਂ ਦਾ ਜਿਹੜਾ ਕਿ ਆ ਸਾਰੀ ਕਮੇਟੀ ਉਪਰੰਦੀ ਤਿੰਨਾਂ ਦੀ ਰਿਹਾਈ ਜਾਂ ਫਿਰ ਦੇਜਨੀ ਕਾਂਦੀ ਜਿਹੀ ਇਨਸਾਫ ਆ ਉਹ ਸਾਨੂੰ ਵਾਲੇ ਦਾ ਕਿਉਂ ਨਹੀਂ ਮਿਲ ਪਾ ਰਿਹਾ ਇਹ ਜੀ ਕੋਈ ਸਾਡੀ ਜਿਹੜੀ ਲੀਡਰਸ਼ਿਪ ਦਾ ਸਿਰਦ ਨਾ ਹੋਣਾ ਉਹਨਾਂ ਦਾ ਉਹਨਾਂ ਤੇ ਨਾਲ ਮਿਲੇ ਹੋਣਾ ਜਿਨਾ ਬਿਰਵੀ ਦਾ ਕਾਂਡ ਲਾ ਲੋ ਜੇ ਹੁਣ ਦੇਖੋ ਬੜੇ ਬੜੇ ਖਲਾਸੇ ਹੋ ਰਹੇ ਇਹ ਜਿਨ੍ਹਾਂ ਨੇ ਸਾਨੂੰ ਇਨਸਾਫ ਦੇ ਲੈ ਕੇ ਦੇਣਾ ਸੀ ਕੋਈ ਉਹਨਾਂ ਦਾ ਮਿਲੇ ਹੋਏ ਇਸ ਕਰਕੇ ਮੇਰੇ ਖਿਆਲ ਕਿ ਸਾਨੂੰ ਇਨਸਾਫ ਹੋਵੇਗਾ ਇਹ ਹੁਣ ਅਸੀਂ ਇਹ ਸੰਤਾ ਜਿ ਲੈ ਕੇ ਇਹ ਗੱਲ ਲੈ ਕੇ ਜਾ ਰਹੇ ਹਾਂ ਕਿ ਸੰਤਾ ਨੂੰ ਆਮ ਲੋਕਾਂ ਨੂੰ ਉੱਠਣਾ ਪੈਣਾ ਹੈ ਇਨਸਾਫ ਵਾਸਤੇ ਤੇ ਤਾਂ ਹੀ ਸਾਡਾ ਭਾਈ ਹਰਪਾਲ ਸਿੰਘ ਨੂੰ ਲੋਕਾਂ ਨੇ ਵੋਟ ਪਾ ਕੇ ਐਮਟੀ ਜਿੱਤਿਆ। ਸਾਡੇ ਖਾਤੇ ਹਲਕੇ ਦੇ ਦੇਵਪਾਤ ਪਰ ਹਾਲੇ ਛੱਟ ਉਹਨਾਂ ਨੂੰ ਆਪ ਹੀ ਇਜਾਜ਼ਤੀ ਨਹੀਂ ਮਿਲੀ ਕੀ ਕਿਹਾ ਚਾਹੁੰਦੇ ਇਹ ਲੋਕ ਇਹ ਵੀ ਦੇਖੋ ਜੀ ਇੱਕ ਸਰਕਾਰ ਦੇ ਨਾਂ ਪਾ ਕੇ ਬਹੁਤ ਵੱਡੀ ਤਕਸ਼ਾਈ ਜਾਂ ਬੇਇਨਸਾਫੀ ਆ ਕਿ ਐਡੇ ਵੱਡੇ ਮਾਰਜਨ ਨਾਲ ਪੂਰੇ ਪੰਜਾਬ ਵਿੱਚੋਂ ਸਭ ਤੋਂ ਵੱਧ ਬਹੁਤ ਇਤਨਾ ਜਿੱਤੇ ਹੋਏ ਆਦਮੀ ਜਿਥੇ ਲੋਕ ਇੰਨਾ ਵਿਸ਼ਵਾਸ ਕਰ ਰਹੇ ਆ ਉਹਨੂੰ ਦੂਸੇ ਹੰਦ ਰਖ ਰਹੇ ਉਹ ਇਹ ਮੇਰੇ ਇਹ ਸਾਡੇ ਇੱਕ ਲੋਕਤੰਤਰ ਦਾ ਵੀ ਖਾਨ ਹੈ ਇਹ ਸਰਕਾਰੀ ਤੰਤਰ ਲੋਕਤੰਤਰ ਤੇ ਆ ਰਹੀ ਹੈ ਇਹ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ ਚ ਇਸ ਕਰਦਾ ਗਲਤਾਂ ਵੀ ਬਹੁਤ ਵੱਡਾ ਰੋਲ ਜਿਹਨੂੰ ਉਹਨਾਂ ਵਾਜ਼ਰਿਆ ਇਹ ਕਿਉਂ ਨਹੀਂ ਛੱਡਿਆ ਜਾ ਰਿਹਾ ਤੇ ਉਹਦੇ ਵਾਸਤੇ ਅਸੀਂ ਇਹ ਜਿਹੜੇ ਪੰਥਕਾ ਕਰਤਾ ਜਨ ਲੋਕ ਬਹੁਤ ਬਹੁਤਨਾ ਭਾਈ ਉਹ ਪੱਖ ਨੂੰ ਬਣ ਕੇ ਆਇਆ ਗਿਆ ਹਾਂ ਲੋਕਾਂ ਨੇ ਹੁਣ ਵਿਲਬੇਟ ਦੇ ਕਮਰੇ ਜਾਂ ਉਹ ਕਈ ਵੀ ਜਿੱਥੇ ਕੰਮ ਕਰਦਾ ਉਹ ਲੋਕ ਆਪ ਦੇ ਨੇ ਤੇ ਉਹ ਲੋਕ ਹੁਣ ਇਹ ਸਮਝਣ ਜਾਂ ਕਿਹੜੇ ਕਿਦਾਂ ਨੂੰ ਕੰਮ ਹੁਣ ਜਾ ਰਿਹਾ ਹੈ ਨਹੀਂ ਇਹ ਤੇ ਜੀ ਸਰਕਾਰ ਦੀ ਇੱਕ ਸਾਡੇ ਲੋਕੋ ਹਲਕੇ ਦੇ ਲੋਕਾਂ ਨਾਲ ਵੀ ਬੇਇਨਸਾਫੀ ਆ ਅਸੀਂ ਤੇ ਲੋਕਾਂ ਨੇ ਤੇ ਸੇ ਕਰਕੇ ਚੁਣਿਆ ਸੀ ਕਿ ਤੁਸੀਂ ਉਸ ਟਾਈਮ ਤੇ ਵੀ ਧੜਾ ਕੀਤਾ ਤੇ ਜੋ ਉਹਨਾਂ ਦੇ ਤੁਸੀਂ ਇਲਿਗੇਸ਼ਨ ਲਾ ਰਹੇ ਸੀ ਐਨਐਸਆਰ ਵਗਰਾ ਲਗਾਈ ਲੋਕਾਂ ਨੇ ਉਹ ਸਭੀ ਕਰਨੇ ਕੀਤਾ ਲੋਕਾਂ ਨੇ ਆਪਣਾ ਫਤਵਾ ਦੇ ਕੇ ਉਹਨਾਂ ਜੀ ਜ਼ਮਤਾਰੇ ਇਹ ਸਰਕਾਰ ਨੂੰ ਮੇਰੇ ਖਿਆਲ ਅਕ ਆਪਣੀਆਂ ਜਿਹੜੀਆਂ ਨਕਾਮੀਆਂ ਸੀ ਨਸ਼ੇ ਦੇ ਖਿਲਾਫ ਲੋਰ ਨਸ਼ੇ ਦਾ ਕਰਕੇ ਸਰਕਾਰਾਂ ਹੋਣ ਚਾਹੀਆਂ ਸੀ ਬਿਲਬੀ ਦਾ ਜੋ ਮਸਲੇ ਲੈ ਕੇਗਾ ਉਹਨਾਂ ਜੋ ਇੱਕ ਵੀ ਇਹਨਾਂ ਹੱਲ ਨਹੀਂ ਕੀਤਾ ਨਸ਼ਾ ਸਗੋਂ ਅੱਗੇ ਤੋਂ ਵੀ ਵੱਧ ਗਿਆ ਤੇ ਮੇਰਾ ਖਿਆਲ ਹੈ ਕਿ ਇਹਨਾਂ ਨੇ ਉਤੇ ਪਰਦਾ ਪਾਉਣ ਦੀ ਜਾਂ ਨਸ਼ੇ ਵਾਲਿਆਂ ਨੂੰ ਕੰਟਰੋਲ ਕਰਨ ਦੀ ਇਹਨਾਂ ਸੇ ਲੋੜ ਸੀਗੀ ਪਰ ਉਹਨਾਂ ਨੇ ਅਮਰਪਾਲ ਤੇ ਲਾਦੀ ਜਿਹੜਾ ਨਸ਼ੇ ਦੇ ਵਿਰੁੱਧ ਕੰਮ ਕਰਦਾ ਤੇ ਲੋਕਾਂ ਨੇ ਉਸ ਉਸ ਦੇ ਖਿਲਾਫ ਫਤਵਾ ਦੇ ਕੇ ਵੀ ਇੱਕ ਆਪਣਾ ਜੋ ਰੋਸ ਜਾਰ ਕੀਤਾ ਕਿ ਇਹ ਤੁਸੀਂ ਜੋ ਗਲਤ ਕੀਤਾ। ਉਹ ਸਰਕਾਰ ਅੱਗੇ ਵੀ ਉਸ ਉਸੇ ਰਵਈਏ ਤੇ ਅੜੀ ਪਈ ਹੈ। ਲੋਕਾਂ ਦੇ ਪਤਵੇ ਤੇ ਵੀ ਉਹ ਸਰਕਾਰ ਨਹੀਂ ਕਰ ਰਹੀ ਕਿ ਲੋਕਾਂ ਨੂੰ ਇੰਸੀਤੀਆਂ ਮੁਸ਼ਕਲਾਂ ਆਇਆ ਲੋਕ ਅਜੇ ਵੀ ਇਹ ਸਰਕਾਰ ਦੇ ਖਿਲਾਫ ਇਹ ਹੀ ਚੀਜ਼ ਕਰ ਰਹੇ ਆ ਕਿ ਇਹ ਮੁਕਾਮ ਛੱਡਿਆ ਜਾਣਾ ਚਾਹੀਦਾ ਪਰ ਇਹ ਇਸੇ ਕਾਰਨ ਛੱਡਿਆ ਜਾਣਾ ਚਾਹੀਦਾ ਬਾਕੀ ਜਿਹੜੀ ਵੀ ਦਾ ਜੋ ਇਨਸਾਫ ਜੋ ਵੀ ਉਹ ਉਹਨੂੰ ਦੇ ਉਹਨੂੰ ਮਤਲਬ ਉਹਨੂੰ ਇਨਸਾਫ ਤੋਂ ਇਨਕਾਰ ਕਰੀ ਜਾ ਰਹੀ ਹੈ ਸਰਕਾਰ ਉਹਦੇ ਕੁਝ ਮਸਲੇ ਇਹੋ ਪੰਜਾਬ ਤੋਂ ਜਾ ਕੇ ਜੰਧਗੜ੍ਹ ਤੱਕ ਲੈ ਕੇ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਕਿ ਜਿਹੜਾ ਮੇਰਾ ਖਿਆਲ ਹੈ ਕਿ ਜਿੱਦਾਂ ਅਜੇ ਤੱਕ 84 ਦਾ ਹਿਸਾਬ ਨਹੀਂ ਮਿਲਿਆ ਇਹ ਵੀ ਮੇਰਾ ਕਹਿਣਾ ਹੈ ਕਿ ਸਰਕਾਰ ਦੀ ਮਨਸ਼ਾ ਨਹੀਂ ਕਿ ਉਹਨਾਂ ਦਾ ਹਿਸਾਬ ਦੇਣ ਦੀ ਜੁਰਮਾਨੇ ਪੰਜਾਬ ਦੀ ਜਿੱਥੇ ਤੁਸੀਂ ਕਹਿ ਸਕਦੇ ਹੋ ਕਿ ਰਾਤ ਦੇ ਵਿੱਚ ਪੰਚਾਇਤੀ ਚੋਣਾ ਵੀ ਆ ਰਿਹਾ ਹੈ ਕਿ ਇਹਦੇ ਵਿੱਚ ਭਾਈ ਸਾਹਿਬ ਦੇ ਦੇਰੀ ਮੈਂ ਦੇਖੂ ਨਹੀਂ ਜੀ ਜਿਵਨੀ ਚੋਣ ਬਾਰੇ ਵੀ ਅਜਿਹਾ ਸਿਲਾਹ ਕਰ ਰਹੇ ਆ ਕਿ ਉਹਦੇ ਚ ਸਾਨੂੰ ਅਸੀਂ ਚਾਹੁੰਦੇ ਆ ਕਿ ਸਾਰੇ ਪੰਥੋਂ ਲੋਕ ਕੋਈ ਸਾਂਝਾ ਇੱਕ ਇੱਕ ਉਮੀਦਵਾਰੀ ਹੋਵੇ ਉਹਦੇ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਉਹਦੀਆਂ ਘਰਾਣਾ ਪੰਥ ਇੱਕ ਪੰਥ ਦੇ ਇਤਿਹਾਸ ਬਾਰੇ ਕੀ ਜਬ ਬੰਦੀ ਦਾ ਕੀ ਇੱਥੇ ਅਸੀਂ ਸ਼ਾਂਤ ਬਿਠਾਉਂਦੇ ਹਾਂ ਨਹੀਂ ਅਸੀਂ ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਆ ਸਾਰੀਆਂ ਧਰਮੋਂ ਮਿਲਣੇ ਮਿਲਦੇ ਆ 19 ਤਰੀਕ ਤੋਂ ਬਾਅਦ ਅਸੀਂ ਸਾਰਿਆਂ ਨਾਲ ਪਰਸਨਲੀ ਮੀਟਿੰਗਾਂ ਕਰਕੇ ਜਾਂ ਕਰਕੇ ਸਾਰਿਆਂ ਨੂੰ ਅਸੀਂ ਇੱਕ ਪੰਥ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਪੰਥਕ ਇਕਤਾ ਜੀ ਅਸੀਂ ਸਾਡਾ ਬਚਾਅ ਬਾਬਾ ਜੀ ਕੁਝ ਲੋਕਾਂ ਦੀ ਟਰੇਲ ਪ੍ਰੋਪਰਟੀ ਨੂੰ ਲੈ ਕੇ ਬਹੁਤ سارے ਕਵਾਲਸ ਕਰ ਰਹੇ ਨੇ ਕੀ ਕਹਿੰਦੇ ਹੋ ਜੀ ਕਿਹਦੇ ਜੀ ਟਰੇਲ ਪ੍ਰੋਪਰਟੀ ਨੂੰ ਲੈ ਕੇ ਬਹੁਤ سارے ਲੋਕ ਕਵਾਲਸ ਕਰ ਰਹੇ ਨੇ ਠੀਕ ਹੈ ਜੀ ਘਰੇਲੂ ਪ੍ਰੋਪਰਟੀ ਟਰੇਲ ਪ੍ਰੋਪਰਟੀ ਜਿਹੜੀ ਤੁਹਾਡੀ ਆਪਣੀ ਪ੍ਰੋਪਰਟੀ ਅਕਸਰ ਕਾਪੀ ਨੂੰ ਲੈ ਕੇ ਕਰ ਰਹੇ ਲੋਕ ਕਵਾਲਸ ਠੀਕ ਹੈ ਇਹ ਸਾਡੇ ਕੋਲ ਕੋਈ ਐਡੀਕ ਪ੍ਰੋਪਰਟੀ ਇਹੋ ਜਿਹੀ ਹੈ ਨਹੀਂ ਕਿ ਜਿਹੜੀ ਕੋਈ ਪ੍ਰੋਪਰਟੀ ਦੀ ਗੱਲ ਸਰ ਮੇਰੇ ਪਤਾ ਨਹੀਂ ਹਾਂਜੀ ਪ੍ਰੋਪਰਟੀ ਤੇ ਕੋਈ ਇਦਾਂ ਦੀ ਕੋਈ ਵਾਇ ਹੈ ਬਹੁਤ ਰੱਖੀ ਨਹੀਂ ਕਿ ਹਾਂ ਅਗੇ ਜਿਹੜੀ ਪ੍ਰੋਪਰਟੀ ਪ੍ਰੋਪਰਟੀ ਵੀ ਸਾਡੇ ਕੋਲ ਪ੍ਰਸ਼ਾਦੇ ਪਾਣੀ ਚੋਂ ਭਈ ਆ ਜਗੜਾ ਇਸ ਨੂੰ ਕੁੱਟ ਇਹਨੂੰ ਪਾਪਰੇ ਐਲਬੀ ਮੋਟਰ ਵੱਲੋਂ ਤੁਸੀਂ ਸਾਡੋ ਸਾਹਿਬ ਕਿੰਨੇ ਵਜਨ ਤੁਹਾਡੇ ਉੱਤੇ ਬੀਤੇਗੇ ਇਹ ਰਿਹਾਈ ਵਾਸਤੇ ਦੀ ਅਸੀਂ ਤੇ ਪੂਰੇ ਜੋ ਸਾਡੇ ਬੰਦੀ ਸਿੰਘ ਆ ਸਾਰਿਆਂ ਦੀ ਰਿਹਾਈ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਾਕੀ ਅਸੀਂ ਸੰਤਾ ਚ ਲੈ ਕੇ ਜਾ ਰਹੇ ਹਾਂ ਮਤਲਬ ਆ ਕਿ ਜੋ ਇਹ ਵੀ ਜਿਹੜੀ 19 ਤਰੀਕ ਦੀ ਇਕਤਰਤਾ ਅਸੀਂ ਦੋ ਮਹੀਨੇ ਸਰਕਾਰ ਨੂੰ ਦਿੱਤੀ ਕਿ ਸ਼ਾਇਦ ਉਹ ਉਹਨਾਂ ਦੇ ਕੋਈ ਜ਼ਮੀਰ ਜਾਗ ਪੜੇ ਉਹ ਲੋਕਾਂ ਦੀ ਆਵਾਜ਼ ਨੂੰ ਸੁਣਨ ਤੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ ਔਰ ਸਰਕਾਰ ਦੀ ਜੇ ਵੀ ਕੋਈ ਇਹੋ ਜੀ ਮਨਸ਼ਾ ਨਹੀਂ ਲੱਗਦੀ ਕਿ ਉਹਨਾਂ ਨੂੰ ਬਾਹਰ ਜਾਨੀ ਇਸ ਕਰਕੇ ਹੁਣ ਹੁਣੇ ਤਰੀਕ ਦੇ ਇਕੱਤਰਤਾ ਵੀ ਆ ਬਾਕੀ ਕੋਰਟ ਚ ਵੀ ਇਹ ਮੈਟਰ ਆ ਤੇ ਉਮੀਦ ਆ ਕਿ ਜਲਦੀ ਮਸਲਾ ਲੋ ਕੁਝ ਜਾ ਰਹੇ ਉਪਰ ਬਿੱਗੂ ਕੋਲ ਜਾ ਰਹੇ ਨਿਬਰ ਕਾਰ ਤੋਂ ਚਰਚਾ ਦੀ ਜਾਣ ਕੇ ਕੁ ਦੋ ਦਿਨ ਚ ਤੇ ਉਹਨਾਂ ਦਾ ਬੁਲਤ ਕਰਨਗੇ ਜੋ ਅੱਗੇ ਆਉਣੇ ਸਮੇ ਲਈ ਕੋਈ ਰਣਨੀਤੀ ਆ ਜਾਂ ਉਹਨਾਂ ਨਾਲ ਕੋਸਲਾ ਗਿੰਤੀ ਕਰਕੇ ਅਸੀਂ ਕੁਝ ਵੀ ਨਾ ਹੀ ਕੋਈ ਕੰਪਨਿਆ ਆ ਕੇ ਪੈਸਾ ਨੂੰ ਛੁਡਵਾਉਣ ਲਈ ਇਹ ਫਿਰ ਵੀ ਨਹੀਂ ਕਿ ਵਰਤੂ ਸਰਕਾਰ ਜਾਂ ਪੰਜਾਬ ਦੀ ਸਮਾਜਿੰਦ ਨਹੀਂ ਇਹ ਰੱਜੇਗਾ ਨਹੀਂ ਉਹਨਾਂ ਨੂੰ ਕਲਿਆਣ ਛੁਡਾਉਣ ਦਾ ਮਸਲਾ ਰਹੇਗਾ ਜੀ ਉਹ ਇਹ ਚੀਜ਼ ਹੈ ਕਿ ਲੋਕ ਚਾਹ ਰਹੇ ਆ ਕਿ ਜੋ ਵੀ ਸਾਡੇ ਨਾਲ ਬੇਇਨਸਾਫੀਆਂ ਨੇ ਉਹਦਾ ਕੋਈ ਕੋਈ ਨਾ ਕੋਈ ਇਨਸਾਫ ਹੋਵੇ ਜੋ 30 35 35 ਸਾਲ ਤੋਂ ਸਾਡੇ ਬੰਦੀ ਸਿੰਘ ਆਪ ਜਦਵੀ ਦਾ ਮਾਮਲਾ ਵਾ ਨੌਜਵਾਨੀ ਨਸ਼ਿਆਂ 'ਚ ਰੋਝ ਦੀ ਅੜੀ ਸਰਕਾਰ ਦਾ ਕਿਸੇ ਪਾਸੇ ਵੀ ਧਿਆਨ ਨਹੀਂ ਕਿਸੇ ਮਸਲੇ ਤੇ ਬੱਟਪਾਦੋਂ ਦੇ ਛਡੋ ਬਾਕੀ ਮਸਲਿਆਂ ਤੇ ਵੀ ਜਿਹੜਾ ਕਿ ਰੋਜ਼ ਦੇਰੇ ਦਿਨ ਦਿਨ ਦਿਹਾੜੇ ਕਤਲ ਹੋ ਰਹੇ ਆ ਪ੍ਰੋਤੀਆਂ ਮੰਗੀਆਂ ਜਾ ਰਹੀਆਂ ਸਰਕਾਰ ਤੇ ਇੱਕ ਨਕਾਮ ਹੋਈ ਪਈ ਹੈ ਇਹ ਸਾਰੀਆਂ ਚੀਜ਼ਾਂ ਦੇ ਵਿਚਾਰ ਨਹੀਂ ਸਾਨੂੰ ਲੋੜ ਹੈ ਕਿ ਸਾਡੇ ਮੱਥੇ ਤੇ ਬਹੁਤ ਵੱਡਾ ਕਲੰਕਿਆ ਜਿਉ ਨਸ਼ਾ ਵੀ ਆ ਜਾਂ ਜੋ ਹੈ ਪ੍ਰੋਤੀਆਂ ਦਾ ਦੌਰ ਆ ਗਿਆ ਇਹੇ ਚੀਜ਼ਾਂ ਹੋ ਰਹੀਆਂ ਇਹ ਮੇਰੇ ਕੋਲ ਬਹੁਤ ਸਾਨੂੰ ਸਾਰਿਆਂ ਨੂੰ ਸੋਚਣ ਵਿਚਾਰ ਦੀ ਲੋੜ ਹੈ ਕਿ ਅਸੀਂ ਸਾਡਾ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ ਅਸੀਂ ਸਰਕਾਰਾਂ ਦਾ ਦੋਸ਼ ਕੱਢਦੇ ਆ ਕਿ ਪੰਜਾਬ ਤੇ ਨਸ਼ਾ ਵੱਧ ਰਿਹਾ ਨੋਜਵਾਨੀ ਮਰ ਰਹੀ ਹੈ ਪਰ ਇਹ ਗੱਲ ਕਿ ਜਵੇਂ ਸਾਡੀਆਂ ਆਪਣੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ ਨੇ ਕਿ ਆਪਰ ਉੱਪਰ ਜੀਆਂ ਸੰਸਥਾਵਾਂ ਨਹੀਂਆਂ ਨੇ ਸਾਡੀਆਂ ਸਿੱਖ ਸੰਸਥਾਵਾਂ ਉਹ ਕਿੰਨਾ ਕੋ ਪ੍ਰਾਲਾ ਕਰਦੀਆਂ ਨੇ ਸਿੱਖਾਂ ਵਾਸਤੇ ਜਾਂ ਪੰਜਾਬ ਦੇ ਵਾਸਤੇ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ ਅਤੇ ਫਤੂਨੇ ਤੋਂ ਬਚਾਇਆ ਜਾ ਸਕੇ ਇਹ ਜੀ ਸਾਡੀਆਂ ਜਿਹੜੀਆਂ ਸੰਸਥਾਵਾਂ ਬੜੀਆਂ ਸਰਮੌਰ ਸੰਸਥਾਵਾਂ ਸੀ ਉਹਨਾਂ ਤੇ ਕੁਝ ਗਲਤ ਬੰਦੇ ਕਾਬਜ ਹੋ ਗਏ ਉਹਦੀ ਵਜ੍ਹਾ ਨਹੀਂ ਇਹ ਸਾਰੀਆਂ ਪ੍ਰੋਬਲਮਾਂ ਹੋ ਰਹੀਆਂ ਇਹ ਸਾਡੇ ਜਿਹੜੇ ਧਾਰਮਿਕ ਲੀਡਰਸ਼ਿਪ ਸੀ ਸ੍ਰੋਮਣੀ ਕਮੇਟੀ ਸੀ ਉਹ ਆਪਣੇ ਫਰਜ਼ਾਂ ਨੂੰ ਸਹੀ ਤਰੀਕੇ ਨਾਲ ਪੂਜਾਣਦੀ ਉਹ ਉੱਤੇ ਕੰਮ ਕਰਦੀ ਤੇ ਮੇਰੇ ਖਿਆਲ ਨਾਲ ਨਾ ਤੇ ਨਸ਼ਾ ਹੀ ਆ ਸਕਦਾ ਸੀ ਨਾ ਪਦਿਤਪੁਣਾ ਨਾ ਨਾ ਪਰਵਰਤਨ ਹੋ ਸਕਦਾ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਉਹ ਸਾਡੀ ਲੀਡਰਸ਼ਿਪ ਦੀ ਨਾਕਾਮੀ ਦੀ وجہ ਨਾਲ ਸਭ ਕੁਝ ਇਹ ਖੂਬ ਹੋ ਗਿਆ ਕਿਉਂਕਿ ਜੋ ਸਾਡੇ ਪੰਜਾਬ ਦੀ ਆਰਚਨ ਸੀ ਉਹ ਸਾਡੇ ਆਖਾਲ ਤੱਕ ਦੀ ਆਨ ਸ਼ਾਨ ਸੀ ਉਹ ਉਹਦੇ ਵਿਕਾਰ ਨੇ ਵੀ ਬਹੁਤ ਨੀਵਾ ਕਰ ਦਿੱਤਾ ਗਿਆ ਇਹੋ ਜਿਹੇ ਆਪਣੇ ਹੱਥ ਠੋਕੇ ਬੰਦੇ ਬਿਠਾ ਕੇ ਉਹੋ ਜੇ ਫੈਸਲੇ ਕਰਵਾ ਕੇ ਕੌਦੇ ਸਾਦਰ ਕੇ ਨਾਮੀ ਦੁਆ ਕੇ ਇਹ ਜਿਹੜੀਆਂ ਅਸੀਂ ਕਰ ਰਹੇ ਕਿ ਉਹ ਬਹੁਤ ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਹੋਰ ਮੋੜਾ 13 14 ਸਾਲ ਬਾਅਦ ਲੇਖਨ ਹੋ ਰਹੀ ਹੈ ਤੁਸੀਂ ਆਓ ਹਾਂਜੀ ਇਨਾਮ ਨਹੀਂ ਕਰਦੇ ਪਰ ਉਹ ਦੇ ਦਿੱਤੀ ਜੀ ਇਹ ਕਿਦਾਂ ਦੇ ਦੋ ਇਹ ਤੇ ਤੁਸੀਂ ਦੇਖੋ ਨਾ ਜੀ ਜਿਹੜੇ ਕੋਈ ਬੰਦੇ ਸਮਾਜ ਹਿੱਤ ਚ ਕੰਮ ਕਰ ਰਹੇ ਸੀ ਅਮਰਤਪਾਲ ਸੀ ਜਾਂ ਹੋਰ ਵੀ ਕੋਈ ਜਿਹੜੀ ਉਹਨਾਂ ਤੇ ਜਾਂ ਕੋਈ ਪੱਤਰਕਾਰ ਹੀ ਲਾ ਲੋ ਕੋਈ ਚੰਗੇ ਸਾਥ ਸਤੇ ਖਣ ਦੀ ਗੱਲ ਕਰਦਾ ਉੱਤੇ ਵੀ ਪਰਚੇ ਧਮਕੀਆਂ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਜਿਹੜੇ ਚੀਜ਼ਾਂ ਜਿਹੜੇ ਜਿਹੜੇ ਤੇ ਇੰਨੇ ਵੱਡੇ ਵੱਡੇ ਅਲੀਗੇਸ਼ਨ ਆ ਰੈਪਸ ਤੇ ਆ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਜਿਹੜਾ ਮੈਂ ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਵੇਖੋ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਉ ਇਹ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਕਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਦਾਂ ਨੂੰ ਲੈ ਕੇ ਜਾਣਾ ਰੇਪ ਇਸ ਤੇ ਇਹੋ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ ਜਾਂ ਉਹ ਉਹਨਾਂ ਨੂੰ ਇਹ ਸਰਕਾਰ ਪੁੱਤ ਪੁਨਾਈ ਕਰ ਰਹੀ ਹੈ। ਬਰਬਾਦ ਤੁਸੀਂ ਇਹ ਜਾਂਦੇ ਹੋ ਕਿ ਹਰ ਫਰੰਟ ਤੇ ਫੇਲ ਹੋਈ ਹੈ। ਹਾਂਜੀ ਹਰ ਫਰੰਟ ਤੇ ਫੇਲ ਹੈ ਜੀ। ਹੁਣ ਦੇਖੋ ਜੀ ਆ ਜਿਹੜੀ ਉਹਦੇ ਖਿਲਾਫ ਕੋਈ ਕੇਸ ਚੱਲਣਾ ਕਹਿੰਦੇ ਕੋਈ ਮਨਜ਼ੂਰੀ ਨਹੀਂ ਦਿੱਤੀ ਜਾ ਰਹੀਗਾ ਦੋ ਸਾਲ ਤੋਂ ਕੋਈ ਇਹੋ ਜਿਹੀਆਂ ਚੀਜ਼ਾਂ ਤੇ ਇਹ ਲੋਕਾਂ ਨੂੰ ਬੇਗੋਪਣਾ ਹਸਤੇ ਕਰੀਏ ਇਹ ਸੈਟ ਬਣਾਉਂਦੇ ਕਰੀਓ ਉਹ ਬਣਾਉਂਦੇ ਤੇ ਮਸਲਾ ਤੇ ਕਿਸੇ ਨਹੀਂ ਲੱਗ ਰਿਹਾ